ਸਤਿ ਸ੍ਰੀ ਅਕਾਲ ਫਰੈਂਡਸ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਜਲਦੀ ਜਲਦੀ ਕਰ ਲਿਆ ਕੰਮ ਖਤਮ, ਕਿਉਂਕਿ ਆਪਾਂ ਜਾਣਾ ਸੀਗਾ ਪੇਕੇ ਪਿੰਡ ਤੇ ਉੱਥੇ ਨਾ ਮੇਰੀ ਭਤੀਜੀ ਦਾ ਬਰਥਡੇ ਹੈ। ਤੇ ਉਹ ਆਏ ਵਾਰੀ ਕਹਿ ਦਿੰਦੀ ਆ, ਭੂਆ ਅਸੀਂ ਇਕੱਲੇ ਹੀ ਕੇਕ ਕੱਟਦੇ ਹੈਗੇ ਆ, ਤੁਸੀਂ ਕਦੇ ਵੀ ਨਹੀਂ ਆਏ। ਤੇ ਅੱਜ ਐਤਕੀ ਮੈਂ ਪ੍ਰੋਮਿਸ ਕੀਤਾ ਸੀ ਵੀ ਇਸ ਵਾਰੀ ਮੈਂ ਨਾ ਤੇਰੇ ਬਰਥਡੇ 'ਤੇ ਜ਼ਰੂਰ ਆਊਂਗੀ, ਆਪਾਂ ਇਕੱਠੇ ਹੀ ਕੇਕ ਕੱਟਾਂਗੇ। ਬੱਚਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਬਰਥਡੇ ਦੀ, ਜਦੋਂ ਕਿ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਸੀ ਵੀ ਕਦੋਂ ਬਰਥਡੇ ਨਿਕਲ ਵੀ ਜਾਂਦਾ ਆਪਣਾ, ਹੈ ਨਾ, ਕਦੋਂ ਲੰਘ ਜਾਂਦਾ ਸੀਗਾ। ਤੇ ਚਲੋ ਜੀ, ਆਪਾਂ ਹੁਣ ਕਰ ਲਈ ਹੈਗੇ ਜਲਦੀ ਜਲਦੀ ਕੰਮ ਖਤਮ ਤੇ ਪੇਕੇ ਜਾਣ ਦੀ ਤਿਆਰੀ। ਤੇ ਹੁਣ ਮੈਂ ਨਹਾ ਨੂਹ ਕੇ ਚੱਲੀ ਹੈਗੀ ਆ ਪੇਕਿਆਂ ਨੂੰ। ਤੇ ਕੰਮ ਜਿਹੜੇ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੇ, ਸਰਦੀ ਦੇ ਵਿੱਚ ਨਾ ਕੰਮ ਹੋਰ ਵੀ ਜ਼ਿਆਦਾ ਜਿੱਲੇ ਜਿਹੇ ਬਣ ਜਾਂਦੇ ਹੈਗੇ ਆ। ਲਓ ਜੀ, ਹੁਣ ਆਪਾਂ ਹੋਣ ਲੱਗ ਪਏ ਸੀਗੇ ਤਿਆਰ। ਤੇ ਜਦੋਂ ਮੈਂ ਸਿਰ ਵਾਹੁੰਦੀ ਹਾਂ ਨਾ ਤੇ ਮੈਨੂੰ ਬੜਾ ਹੀ ਦੁੱਖ ਲੱਗਦਾ, ਕਿਉਂਕਿ ਵਾਲ ਨਾ ਮੇਰੇ ਰੋਜ਼ ਹੀ ਇੱਦੋਂ ਵੀ ਛੋਟੇ ਲੱਗਣ ਲੱਗ ਜਾਂਦੇ ਆ। ਮੈਨੂੰ ਐਂ ਲੱਗਦਾ ਵੀ ਰੋਜ਼ ਹੀ ਪਤਾ ਨਹੀਂ ਕਿੰਨੇ ਕੁ ਝੜੀ ਜਾਂਦੇ ਆ, ਹੈ ਨਾ। ਤੇ ਇੱਕ ਸਰਦੀ ਦੇ ਕੱਪੜੇ ਇੰਨੇ ਮੋਟੇ ਹੁੰਦੇ ਆ ਵੀ ਨੀਚੇ ਦੀ ਪਹਿਲਾਂ ਇਨਰ ਪਾਉਣਾ ਪੈਂਦਾ ਹੈ ਨਾ, ਵਾਰਮਰ, ਫਿਰ ਉੱਪਰ ਮੋਟਾ ਸੂਟ ਪਾਉਣਾ ਪੈਂਦਾ। ਇਸ ਤੋਂ ਬਾਅਦ ਜੈਕਟ ਵਗੈਰਾ ਜਦੋਂ ਪਾ ਲਈਦੀ ਹੈ ਨਾ ਤਾਂ ਜਮਾਂ ਹੀ ਜਿਵੇਂ ਨਾ ਭਾਲੂ ਹੀ ਬਣ ਜਾਈਦਾ। ਤੇ ਕਈ ਵਾਰੀ ਤਾਂ ਨਾ ਐਂ ਲੱਗੂ ਮੈਨੂੰ ਵੀ ਇੰਨੀ ਸਰਦੀ 'ਚ ਜੈਕਟਾਂ ਜਿਹੀਆਂ ਪਾ ਕੇ, ਆ ਵੱਡੇ ਕੋਟ ਫਲੱਫੀ ਪਾ ਪਾ ਕੇ, ਹੈ ਨਾ, ਜਿਵੇਂ ਮੋਢੇ ਦੁਖਣ ਲੱਗ ਗਏ ਹੁੰਦੇ ਹੈਗੇ। ਤੇ ਜੇ ਸਾਰਾ ਦਿਨ ਹੀ, ਹੈ ਨਾ, ਪਾ ਕੇ ਰੱਖਣੇ ਹੋਣ ਇਹ, ਫਿਰ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ। ਜਿਵੇਂ ਕਿਤੇ ਜਾਣਾ ਹੁੰਦਾ ਤਾਂ ਆਪਾਂ ਨੂੰ ਭਾਰੇ ਭਾਰੇ ਪਾ ਕੇ ਹੀ ਰੱਖਣੇ ਪੈਂਦੇ ਆ। ਲਓ ਜੀ, ਆਪਾਂ ਜ਼ਰੂਰੀ ਸਮਾਨ ਆ ਜਿਹੜਾ ਉਹ ਪੈਕ ਕਰ ਲਿਆ ਸੀ ਤੇ ਵੱਡੀ ਕਿੱਟ ਦੇ ਵਿੱਚ, ਬਾਕੀ ਆਪਾਂ ਕੁਛ ਕੱਪੜੇ ਜਿਹੜੇ ਬੈਗ 'ਚ ਪਾ ਲਏ ਹੈਗੇ ਆ। ਤੇ ਮੇਰਾ ਬ੍ਰਦਰ ਜਿਹੜਾ ਉਹ ਲੈਣ ਆਉਂਦਾ ਹੋਊਗਾ ਸਾਨੂੰ। ਜਦੋਂ ਦੇ ਬਿਮਾਰ ਹੋਏ ਮੇਰੇ ਹਸਬੈਂਡ ਤੇ ਮੇਰਾ ਬ੍ਰਦਰ ਹੀ ਲੈ ਕੇ ਜਾਂਦਾ ਸਾਨੂੰ, ਉਹ ਹੀ ਛੱਡ ਕੇ ਜਾਂਦਾ ਹੈਗਾ। ਤੇ ਕੁਛ ਕੁ ਮੈਂ ਸ਼ੋਪਿੰਗ ਕਰਨੀ ਸੀਗੀ, ਉਹਦੀ ਮੈਂ ਲਿਸਟ ਬਣਾਈ ਸੀਗੀ, ਹੈ ਨਾ, ਕੁਛ ਕੁ ਸਮਾਨ ਸੀ। ਇਹ ਨਹੀਂ ਹੁੰਦਾ, ਹੈ ਨਾ, ਵੀ ਆਪਾਂ ਪੇਕੇ ਜਾਈਏ ਤੇ ਕੋਈ ਸ਼ੋਪਿੰਗ ਨਾ ਕਰੀਏ, ਆਪਣਾ ਜ਼ਰੂਰ ਉੱਧਰ ਮਾਰਕੀਟ ਵੱਲ ਵੀ ਆਪਾਂ ਗੇੜਾ ਲਾਉਣਾ ਹੀ ਹੁੰਦਾ ਹੈਗਾ। ਪਤਾ ਨਹੀਂ ਮੇਰੀ ਤਾਂ ਆਦਤ ਹੈਗੀ ਹੈ ਵੀ ਸਾਰਿਆਂ ਦੀ ਮੈਨੂੰ ਲੱਗਦਾ ਹੋਊਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਜਿਹੜਾ ਜਾ ਕੇ ਪੇਕੀ ਸ਼ੋਪਿੰਗ ਕਰਦਾ ਹੈ ਨਾ। ਲਓ ਜੀ, ਆਪਾਂ ਪਹੁੰਚ ਗਏ ਸੀ ਇੱਥੇ ਤੇ ਇੱਥੇ ਆ ਕੇ ਪਹਿਲਾਂ ਆਪਾਂ ਤਿਆਰੀ ਕਰਵਾਈ, ਬਸ ਥੋੜ੍ਹੀ ਜਿਹੀ ਡੈਕੋਰੇਸ਼ਨ ਹੀ ਕਰਨੀ ਸੀ ਤੇ ਬਲੂਨ ਜਿਹੇ ਲਾਉਣੇ ਸੀਗੇ। ਤੇ ਕੇਜ਼ੀਆ, ਹਾਰਦਿਕ ਤੇ ਮੇਰਾ ਬ੍ਰਦਰ ਔਰ ਮੇਰੇ ਹਸਬੈਂਡ ਔਰ ਇੱਧਰ ਮੇਰੇ ਮੰਮੀ ਬੈਠੇ ਆ ਤੇ ਇਹ ਕਰ ਰਹੇ ਹੈਗੇ ਆ ਬਲੂਨ ਲਾਉਣ ਦੀ ਤਿਆਰੀ, ਫੁਲਾ ਰਹੇ ਆ, ਹੈ ਨਾ, ਗੁਬਾਰੇ। ਤੇ ਕਾਫੀ ਦੇਖੋ ਇਹਨਾਂ ਨੇ ਲਾ ਤੇ ਹੈਗੇ ਆ। ਤੇ ਇੱਧਰ ਭਰਜਾਈ ਹੈ ਇਹ ਮੇਰੇ, ਇਹ ਵੀ ਹੁਣੇ ਹੀ ਆਏ ਸੀਗੇ ਪੇਕਿਆਂ ਤੋਂ, ਸਵੇਰੇ ਹੀ ਆਏ ਸੀਗੇ। ਇਹ ਵੀ ਉੱਥੇ ਗਏ ਹੋਏ ਸੀਗੇ। ਛੁੱਟੀਆਂ ਵਧਣ ਦੇ ਕਰਕੇ ਨਾ ਸਾਰੇ ਬਸ ਅਟਪਟਾ ਜਿਹਾ ਹੋਇਆ ਪਿਆ ਸੀ, ਕੋਈ ਚਲਾ ਜਾਂਦਾ ਤੇ ਕੋਈ ਆ ਜਾਂਦਾ, ਹੈ ਨਾ। ਤੇ ਲਓ ਜੀ, ਆਪਾਂ ਸਾਰੀ ਤਿਆਰੀ ਕਰ ਲਈ ਹੈਗੀ ਆ। ਹੁਣ ਬੱਚਿਆਂ ਨੂੰ ਐਂ ਹੋਇਆ ਪਿਆ ਵੀ ਕਦੋਂ ਕੇਕ ਲਿਆਂਦਾ ਜਾਵੇ ਤੇ ਕਦੋਂ ਅਸੀਂ ਕੱਟੀਏ, ਹੈ ਨਾ। ਕਿੰਨਾ ਚਾਅ ਹੁੰਦਾ ਹੈਗਾ, ਹੈ ਨਾ। ਪਹਿਲਾਂ ਸਾਡੇ ਜ਼ਮਾਨੇ 'ਚ ਤਾਂ ਹੁੰਦਾ ਹੀ ਨਹੀਂ ਸੀ ਕੇਕ ਵਗੈਰਾ ਤਾਂ। ਮੇਰੇ ਬ੍ਰਦਰ ਦਾ ਮੈਨੂੰ ਯਾਦ ਆ ਵੀ ਅਸੀਂ ਬਰਥਡੇ ਸੈਲੀਬ੍ਰੇਟ ਕਰਦੇ ਹੁੰਦੇ ਸੀਗੇ ਤੇ ਉਦੋਂ ਨਾ ਅਸੀਂ ਕੋਈ ਕੇਕ ਕੂਕ ਵਾਲੀ ਨਹੀਂ ਗੱਲ ਹੁੰਦੀ ਸੀ, ਬਸ ਗੁਰਦੁਆਰੇ ਜਾਣਾ ਤੇ ਅਰਦਾਸ ਕਰਾ ਆਉਣੀ, ਹੈ ਨਾ। ਕਈ ਵਾਰੀ ਪਾਠ ਹੁੰਦਾ ਸੀ ਤੇ ਘਰੇ, ਕਈ ਵਾਰੀ ਵੀ ਆਏ ਵਾਰੀ ਅਸੀਂ ਮਨਾਉਂਦੇ ਹੁੰਦੇ ਸੀ ਤੇ ਕਈ ਵਾਰੀ ਅਸੀਂ ਨਾ ਅਰਦਾਸ ਇਕੱਲੀ ਕਰਵਾਏ ਆਉਂਦੇ ਹੁੰਦੇ ਸੀ ਤੇ ਪ੍ਰਸ਼ਾਦ ਬਣਾ ਲੈਂਦੇ ਹੁੰਦੇ ਸੀ ਘਰੇ, ਹੈ ਨਾ।
ਤੇ ਆਹ ਕੇਕ ਵਗੈਰਾ ਤਾਂ ਹੁਣੇ ਜੇ ਥੋੜ੍ਹੇ ਟਾਈਮ ਲਈ ਚੱਲੇ ਹੈਗੇ ਆ। ਆਪਣੇ ਜ਼ਮਾਨੇ 'ਚ ਜਿਵੇਂ ਹੁਣ ਮੰਨ ਲਓ ਵੀ ਹੁੰਦੇ ਨਹੀਂ ਸੀਗੇ ਇਹ ਇੰਨਾ ਕੁਛ ਕੇਕ ਪੇਸਟੀ ਜੀ। ਆਪਾਂ ਵੱਡੇ ਹੋ ਕੇ ਮਤਲਬ ਪਲੱਸ 2 ਦੇ ਵਿੱਚ ਹੋਵਾਂਗੇ ਜਦੋਂ ਆਪਾਂ ਇਹ ਖਾਣੇ ਵੀ ਸ਼ੁਰੂ ਕੀਤੇ ਸੀਗੇ। ਇਹ ਤੋਂ ਪਹਿਲਾਂ ਤਾਂ ਘੱਟ ਹੀ ਖਾਂਦੇ ਖੁੰਦੇ ਸੀ। ਹੁਣ ਦੇਖੋ ਵੀ ਇਹ ਇੰਨੀ ਐਕਸਾਈਟਡ ਹੋਈ ਪਈ ਹੈ ਵੀ ਫੋਟੋ ਵੀ ਨਹੀਂ ਚੰਗੀ ਤਰ੍ਹਾਂ ਕਰਵਾ ਰਹੀ ਸੀਗੀ। ਤੇ ਹਾਰਦਿਕ ਤੇ ਲਓ ਇੱਥੇ ਮੇਰੀ ਮੰਮੀ ਤੇ ਭਰਜਾਈ ਲੱਗ ਗਈਆਂ ਸੀਗੀਆਂ ਇਹਨੂੰ ਕੇਕ ਖਵਾਉਣ ਤੇ ਗਿਫਟ ਦੇਣ ਵਾਸਤੇ। ਗਿਫਟ ਵਿੱਚ ਅਸੀਂ ਬਈ ਕੱਪੜੇ ਹੀ ਲੈ ਕੇ ਆਏ ਸੀਗੇ ਇਹਦੇ ਵਾਸਤੇ, ਤੇ ਦੋ ਸੂਟ ਮੈਂ ਲਿੱਤੇ ਸੀਗੇ ਤੇ ਮੰਮੀ ਨੇ ਲਏ ਸੀ ਤੇ ਕੁਛ ਅਸੀਂ ਪੈਸੇ ਦਿੱਤੇ ਸੀਗੇ। ਬਾਕੀ ਇਹ ਤਾਂ ਮੰਗਦੀ ਸੀ ਕਲਰ ਵਾਲਾ ਉਹ, ਤੇ ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਮਿਲਿਆ ਸੀਗਾ ਮੈਨੂੰ, ਕਿਉਂਕਿ ਉਹ ਨਾ ਮਾਰਕੀਟ ਵੱਡੀ ਦੇ ਵਿੱਚ ਜਾਣਾ ਪੈਂਦਾ ਸੀ ਤੇ ਉੱਥੋਂ ਮਿਲਦਾ ਸੀ ਕਲਰ ਵਾਲਾ ਅਟੈਚੀ ਜਿਹਾ ਹੁੰਦਾ। ਹਾਰਦਿਕ ਨੂੰ ਲੈ ਕੇ ਦਿੱਤਾ ਸੀ ਉਹਦੇ ਬਰਥਡੇ 'ਤੇ, ਉਹ ਵਾਲਾ ਹੀ ਮੰਗਦੀ ਪਈ ਸੀ। ਮੈਂ ਕਿਹਾ ਚਲੋ ਪੈਂਡਿੰਗ ਆ ਤੇਰਾ, ਨੈਕਸਟ ਟਾਈਮ ਤੈਨੂੰ ਮੈਂ ਜ਼ਰੂਰ ਉਹ ਲੈ ਕੇ ਦੇਵਾਂਗੀ ਕਲਰ ਵਾਲਾ। ਕਾਫੀ ਕਲਰ ਜਿਹੇ ਹੁੰਦੇ ਆ ਉਹਦੇ ਵਿੱਚ, ਬਰੱਸ਼ ਬਰੁਸ਼ ਵਾਲੇ, ਵਾਟਰ ਕਲਰ ਜੋ ਵੀ ਹੁੰਦਾ ਊਟ ਪਟਾਂਗ ਜਾਂ ਬੱਚੇ ਮਤਲਬ ਇੰਜੋਏ ਕਰ ਲੈਂਦੇ। ਅਤੇ ਇੱਕ ਉਹਦੇ ਵਿੱਚ ਡਰਾਇੰਗ ਵਾਲੀ ਬੁੱਕ ਜਿਹੀ ਹੁੰਦੀ ਹੈ, ਡਰੋਅ ਕੀਤੇ ਹੁੰਦੇ ਆ, ਬਸ ਉਹਦੇ ਵਿੱਚ ਕਲਰ ਹੀ ਭਰਨੇ ਹੁੰਦੇ ਆ। ਇਹ ਮੰਗ ਰਹੀ ਸੀਗੀ ਉਹ, ਪਰ ਮੈਂ ਉਹ ਲਿਆ ਨਹੀਂ ਸਕੀ ਇਸ ਵਾਰੀ, ਅਤੇ ਮੈਂ ਇਹਨੂੰ ਪ੍ਰੋਮਿਸ ਕੀਤਾ ਸੀ ਵੀ ਨੈਕਸਟ ਵਾਰੀ ਤੈਨੂੰ ਮੈਂ ਉਹ ਜ਼ਰੂਰ ਆ ਜਿਹੜੀ ਲਿਆ ਕੇ ਦੇਵਾਂਗੀ, ਹੈ ਨਾ। ਬੱਚਿਆਂ ਨੂੰ ਇਹੀ ਹੁੰਦਾ ਵੀ ਗਿਫਟ ਦਾ ਚਾਅ ਹੁੰਦਾ, ਬਸ ਬਰਥਡੇ ਦਾ ਚਾਅ ਹੁੰਦਾ। ਅਤੇ ਪਰ ਮੈਂ ਇਹਦੇ ਲਈ ਫੇਵਰੇਟ ਇਹਦੀ ਮਿਠਾਈ ਲੈ ਕੇ ਆਈ ਸੀ। ਇਹਨੂੰ ਗੁਲਾਬ ਜਾਮਣਾ ਬਹੁਤ ਪਸੰਦ ਹੈਗੇ ਅਤੇ ਹਮੇਸ਼ਾ ਹੀ ਕਹਿ ਦਿੰਦੇ ਮੈਨੂੰ ਗੁਲਾਬ ਜਾਮਣ ਹੀ ਪਸੰਦ ਆ, ਮੈਂ ਇਹੀ ਖਾਣੀ ਹੈਗੀ ਆ।
ਖਵਾ ਦੇ ਇੱਕ ਫੁੱਫੜ ਜੀ ਨੂੰ।
ਅਤੇ ਉਹ ਮੈਂ ਇਹਨੂੰ ਖਵਾ ਰਹੀ ਸੀਗੀ ਅਤੇ ਇਹਨੇ ਥੋੜ੍ਹੀ ਕੁ ਖਾਧੀ ਸੀਗੀ, ਪਰ ਹਾਰਦਿਕ ਨੂੰ ਇਹੋ ਜਿਹੀਆਂ ਮਿਠਾਈਆਂ ਪਸੰਦ ਨਹੀਂ ਹੈਗੀਆਂ, ਪਤਾ ਨਹੀਂ ਕਿਉਂ ਨਹੀਂ, ਬਿਲਕੁਲ ਨਹੀਂ ਮਿੱਠਾ ਖਾਂਦਾ ਹੈਗਾ ਇਹ।
video ਹੀ ਬਣੀ ਜਾਂਦੀ ਇੱਧਰ ਤਾਂ।
ਅਤੇ ਇਹਨੂੰ ਨਮਕੀਨ ਬਸ ਭੁਜੀਏ ਵਗੈਰਾ ਜਿਹੜੇ ਹੈ ਨਾ ਹੁੰਦੇ ਹੈਗੇ, ਉਹੀ ਚੀਜ਼ਾਂ ਜਿਹੜੀਆਂ ਪਸੰਦ ਕਰਦਾ ਹੈਗਾ ਇਹ।
ਖਵਾ ਦੇ, ਖਵਾ ਦੇ ਬੂਆ ਨੂੰ ਖਵਾ ਦੇ ਨਾ ਫੁੱਫੜ ਜੀ ਨੂੰ।
ਕੋਈ ਨਹੀਂ, ਕੋਈ ਨਹੀਂ, ਇਹ ਕੀ ਹੈ।
ਲਓ ਜੀ, ਆਪਾਂ ਕਰ ਲਈ ਹੈਗੀ ਹੁਣ ਜਾਣ ਦੀ ਤਿਆਰੀ, ਤੇ ਸਾਰੇ ਜਣੇ ਕਮੈਂਟ ਕਰਕੇ ਦੱਸਣਾ ਵੀ ਵਲੌਗ ਕਿਵੇਂ ਦਾ ਲੱਗਾ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, video ਨੂੰ ਲਾਈਕ, ਸ਼ੇਅਰ।